7 ਨੰਬਰ ਚੁੰਗੀ ਤੇ ਮੇਰਾ ਬੇਟਾ ਵਿਆਹਿਆ ਪ੍ਰਿੰਸ, ਉਹਨੇ ਲਵ ਮੈਰਿਜ ਕਰਾਈ, ਉਹਦੇ ਪੂਰੇ ਪਰਿਵਾਰ ਦੀ ਸਹਿਮਤ ਨਾਲ ਕਰਾਈ ਹੈ। ਲੇਕਿਨ ਉਹਦੇ ਜਿਹੜੇ ਚਾਚੇ ਤਾਏ ਨੇ, ਉਹ ਮੇਰੇ ਬੇਟੇ ਦੇ ਪਿੱਛੇ, ਉਹਨਾਂ ਦੇ ਬੱਚੇ ਜਿਹੜੇ ਸਾਰੇ, ਉਹ ਬੇਟੇ ਮੇਰੇ ਦੇ ਉਦੋਂ ਦੇ ਦੁਸ਼ਮਣ ਬਣੇ ਹੋਏ, ਜਦੋਂ ਦਾ ਉਹਨੇ ਵਿਆਹ ਕਰਾਇਆ। ਉਸ ਤੋਂ ਬਾਅਦ ਉਹ ਤਾਂ ਜਾਂਦੀ ਨਹੀਂ, ਮੇਰੀ ਨੂੰਹ ਨਹੀਂ ਜਾਂਦੀ, ਨਾ ਮੇਰਾ ਬੇਟਾ ਜਾਂਦਾ ਉੱਥੇ। ਉਹਨਾਂ ਨੂੰ, ਮੇਰੇ ਮੁੰਡੇ ਨੂੰ ਜਾਨ ਦਾ ਪੂਰਾ, ਪੂਰੀ ਜਾਨ ਉਹਦੀ ਲੈਣ ਨੂੰ ਫਿਰ ਰਹੇ ਨੇ। ਇਸ ਕਰਕੇ ਮੈਨੂੰ ਖਤਰਾ ਹੈ। ਜਿੱਥੇ ਵੀ ਮਿਲਦੇ ਨੇ, ਜਿੱਥੇ ਵੀ ਉਹਨੂੰ ਮਿਲਦੇ ਨੇ ਨਾ, ਉੱਥੇ ਕਾਪੇ ਲੈ ਕੇ ਉਹਦੇ ਪਿੱਛੇ ਭੱਜਦੇ ਨੇ ਔਰ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦੇ। ਦੋ ਵਾਰੀ ਤੇ ਉਹਨੂੰ ਮਾਰਿਆ ਉਹਨਾਂ ਨੇ। ਰਾਤੀ ਮੇਰਾ ਬੇਟਾ ਗਿਆ ਸੀ ਬਾਹਰ ਦੁਕਾਨ ਤੇ ਸਮਾਨ ਲੈਣ, ਉਹਨੂੰ ਮੈਂ ਸਮਾਨ ਲੈਣ ਭੇਜਿਆ, ਇਹ ਉੱਧਰੋਂ ਸਾਰੇ ਕਾਪੇ ਕੂਪੇ ਲੈ ਕੇ ਆਏ। ਮਹੱਲੇ ਦੇ ਵਿੱਚ ਸਾਡੇ ਕੋਈ ਮੁੰਡਾ ਨਹੀਂ ਸੀ, ਕਿਤੇ ਬਰਥਡੇ ਸੀ, ਉਹ ਜਨਮ ਦਿਨ ਤੇ ਗਏ ਹੋਏ ਸੀ। ਘਰੇ ਅਸੀਂ ਇਕੱਲੀਆਂ ਸੀ, ਮੇਰੀਆਂ ਨੋਵਾਂ ਸੀ ਘਰੇ, ਮੇਰਾ ਪੋਤਰਾ ਸੀ ਛੋਟਾ ਜਿਹਾ, ਮੈਂ ਸੀ ਘਰੇ। ਉਹਨਾਂ ਨੇ ਕਾਪੇ ਮਾਰੇ, ਇੱਧਰ ਸਾਹਮਣੇ ਸਲੀਮ ਦੇ ਘਰੇ ਮਾਰੇ ਕਾਪੇ, ਇੱਧਰ ਪਹਿਲੇ ਸਾਫ ਪੂਰੇ ਘਰ, ਪੂਰੇ ਗਲੀ ਦੇ ਵਿੱਚ ਕਾਪੇ, ਉਹ ਪੂਰੇ ਗੇਟ ਤੋੜਦੇ ਹੀ ਆਏ।
ਕਿੰਨੇ ਕੁ ਘਰਾਂ ਦੇ ਗੇਟ?
ਚਾਰ ਪੰਜ ਘਰਾਂ ਦੇ ਉਹਨਾਂ ਨੇ ਗੇਟ ਤੋੜੇ। ਉਸ ਤੋਂ ਬਾਅਦ ਲਾਸਟ 'ਚ ਸਾਡੇ ਘਰੇ ਆਏ, ਪ੍ਰਿੰਸ ਦਾ ਘਰ ਪੁੱਛ ਕੇ ਉਹਨੇ ਪ੍ਰਿੰਸ ਦੇ ਘਰੇ ਕਾਪੇ ਮਾਰੇ। ਅਸੀਂ ਆਪਣੀ ਜਾਨ ਮਸਾਂ ਬਚਾਈ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਸਾਨੂੰ। ਮੇਰਾ ਛੋਟਾ ਬੱਚਾ ਸੀ ਘਰੇ, ਮੇਰੀਆਂ ਨੋਵਾਂ ਸੀ। ਉਸ ਤੋਂ ਬਾਅਦ ਉਹਨਾਂ ਨੇ ਕਾਪੇ ਕੂਪੇ ਮਾਰੇ, ਸਾਨੂੰ ਗਾਲੀ ਗਲੋਚ ਕੀਤਾ ਹੈ। ਕਾਫੀ 15-20 ਮੁੰਡੇ ਸੀ ਤੇ ਉਹਨਾਂ ਨੇ ਹਵਾਈ ਫਾਇਰ ਕੀਤੇ ਨੇ। ਉਹ ਕਹਿੰਦੇ ਬਾਹਰ ਨਿਕਲੋ, ਸਾਨੂੰ ਗਾਲੀ ਗਲੋਚ ਕਰਕੇ ਸਾਨੂੰ ਗੰਦੀਆਂ ਗਾਲਾਂ ਕੱਢੀਆਂ ਉਹਨਾਂ ਨੇ। ਮੋਟਰਸਾਈਕਲ ਸਾਡੀ ਗਲੀ ਦੇ ਵਿੱਚ ਖੜੇ ਸੀ, ਮੋਟਰਸਾਈਕਲ ਇੱਕ ਲੈ ਗਏ ਚਾਬੀ ਲਾ ਕੇ, ਔਰ ਦੂਸਰੀ ਐਕਟਿਵਾ ਖੜੀ ਸੀ ਸਾਡੀ, ਐਕਟਿਵਾ ਤੋੜ ਕੇ ਗਏ ਨੇ। ਤੇ ਉਸ ਤੋਂ ਬਾਅਦ ਉਹ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਪੁਲਿਸ ਨੂੰ ਫੋਨ ਕਰ ਰਹੇ ਹਾਂ, ਉਸ ਤੋਂ ਬਾਅਦ ਉਹ ਚਲੇ ਗਏ ਪੁਲਿਸ ਵਾਲੇ। ਹਾਂਜੀ, ਕੈਂਟ ਥਾਣੇ ਅਸੀਂ ਐਸਐਸਓ ਸਾਹਿਬ ਆਏ ਨੇ, ਖੁਦ ਆਪ ਮੌਕੇ ਤੇ ਆਏ ਨੇ ਤੇ ਉਹਨਾਂ ਨੇ ਆ ਕੇ ਦੇਖਿਆ ਸਾਡਾ ਇੱਥੇ ਮੋਟਰਸਾਈਕਲ ਤੋੜ ਕੇ ਸਾਰਾ ਮੋਟਰਸਾਈਕਲ ਖਿਲਾਰਿਆ ਉਹਨਾਂ ਨੇ। ਔਰ ਉਸ ਤੋਂ ਬਾਅਦ ਸਾਰਾ ਦੇਖ ਕੇ ਗਏ ਕਿਹੜੇ ਕਿਹੜੇ ਗੇਟ ਤੋੜੇ, ਜਿੰਨੇ ਵੀ ਗੇਟ ਉਹਨਾਂ ਨੇ ਸਾਡੇ ਮਹੱਲੇ 'ਚ ਤੋੜੇ ਨੇ, ਚਾਰ ਪੰਜ ਗੇਟ, ਉਹ ਸਾਰੇ ਦੇਖ ਕੇ ਗਏ ਨੇ ਮੌਕੇ ਤੇ। ਸਾਰੇ ਕਾਪੇ ਵੱਜੇ ਹੋਏ ਨੇ, ਜੇ ਤੁਸੀਂ ਕਹੋਗੇ ਤੇ ਅਸੀਂ ਤੁਹਾਨੂੰ ਦਿਖਾ ਸਕਨੇ ਸਰ। ਮੈਨੂੰ ਇਹੋ ਮੰਗ ਹੈ ਕਿ ਮੇਰੇ ਬੇਟੇ ਨੂੰ ਜਾਨ ਦਾ, ਸਾਡੇ ਮੁੰਡਿਆਂ ਨੂੰ, ਸਾਰਿਆਂ ਨੂੰ, ਬਿਲਡਿੰਗ ਵਾਲਿਆਂ ਨੂੰ ਖਤਰਾ ਹੈ। ਇਹ ਉੱਥੇ ਜਿਹੜੀ ਵੀ ਲੜਾਈ ਉੱਥੇ 7 ਨੰਬਰ ਚੁੰਗੀ ਤੇ ਗਵਾਲ ਟੋਲੀ 'ਚ ਹੁੰਦੀ ਆ, ਉਹ ਸਾਡੇ ਬੱਚਿਆਂ ਦਾ ਨਜਾਇਜ਼ ਨਾਂ ਲਿਖਾਉਂਦੇ ਨੇ। ਜਦੋਂ ਵੀ ਲੜਾਈ ਹੁੰਦੀ ਆ, ਉਹ ਸਾਡੇ ਬੱਚਿਆਂ ਦਾ ਨਾਂ ਲਿਖਾਉਂਦੇ। ਕਦੀ ਤਾਂ ਉਹ ਕਹਿੰਦੇ ਨੇ ਸਲੀਮ ਆਂਦਾ ਹੈ, ਕਦੀ ਪ੍ਰਿੰਸ ਆਂਦਾ ਹੈ। ਸਾਡੇ ਬੱਚੇ ਘਰੇ ਬੈਠੇ ਹੁੰਦੇ ਨੇ, ਉਹ ਸਾਡੇ ਘਰੇ ਬੈਠੇ ਬੱਚਿਆਂ ਦਾ ਨਾਂ ਲਿਖਾਉਂਦੇ ਨੇ ਸਰ। ਉਹ ਬੇਨਜਾਇਜ਼ ਮੇਰੇ ਮੁੰਡੇ ਦੇ ਤੇ ਬਿਲਕੁਲ ਹੀ ਉਹਨਾਂ ਨੇ ਨਾ ਮਾਰ ਦੇਣਾ ਸੀ ਰਾਤੀ ਉਹਨਾਂ ਨੂੰ, ਉਹਦੇ ਪਿੱਛੇ ਭੱਜੇ। ਸਰ, ਮੇਰੀ ਬੇਨਤੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਔਰ ਮੇਰੇ ਬੇਟੇ ਨੂੰ ਪੂਰੀ ਤਰ੍ਹਾਂ ਉਹਦੀ ਸੇਫਟੀ ਕੀਤੀ ਜਾਵੇ ਸਰ।
ਮੇਰਾ ਨਾਮ ਸਾਦੀਆ ਹੈ। ਹਾਂਜੀ, ਸਾਡਾ ਘਰ ਵੀ ਤੋੜਿਆ ਜੀ।
ਇਹ ਮੈਂ ਆਪਣੇ ਸਹੁਰਿਆਂ ਦੇ ਰਹਿੰਦੀ ਸੀ। ਮੇਰੀ ਮੰਮੀ ਦੀ ਤਬੀਅਤ ਨਹੀਂ ਠੀਕ ਸੀ, ਮੈਂ ਆਪਣੇ ਪੇਕਿਆਂ ਦੇ ਆਈ ਹੋਈ ਸੀ। ਰਾਤ ਇੱਥੇ ਰਹੀ ਆਪਣੀ ਮੰਮੀ ਕੋਲ ਤੇ ਰਾਤ ਨੂੰ ਘੱਟੋ ਘੱਟ 50-60 ਬੰਦੇ ਸੀ ਜਿਹੜੇ ਮੇਰੀ ਘਰੇ ਆ ਕੇ ਜਿਨ੍ਹਾਂ ਨੇ ਗਲ ਪਏ, ਗੇਟ ਤੋੜਿਆ। ਸਾਡਾ ਵਹੀਕਲ ਬਾਹਰ ਖੜਾ ਸੀ, ਸਾਰਾ ਤੋੜ ਕੇ, ਮੇਰੀ ਸਕੂਟਰੀ ਮੈਂ ਵਹੀਕਲ ਲੈ ਕੇ ਆਂਦਾ, ਉਹ ਸਾਰੀ ਤੋੜਤੀ ਉਹਨਾਂ ਨੇ ਵਹੀਕਲ ਮੇਰਾ ਹੈ। ਉੱਤੋਂ ਧਮਕੀਆਂ ਦੇ ਕੇ ਗਏ, ਤੁਸੀਂ ਆਪਦੇ ਭਰਾ ਬਾਹਰ ਕੱਢੋ, ਤੁਹਾਡੇ ਭਰਾਵਾਂ ਨੂੰ ਅਸੀਂ ਮਾਰ ਕੇ ਜਾਣਾ, ਜੋ ਮਰਜ਼ੀ ਹੋ ਜਾਵੇ। ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੀ, ਸਾਡੇ ਨਾਲ ਕੋਈ ਨਹੀਂ ਸੀ ਤੇ ਨਾ ਸਾਡਾ ਕੋਈ ਉਹਨਾਂ ਨਾਲ, ਅਸੀਂ ਨਾ ਉਹਨਾਂ ਨੂੰ ਜਾਣਦੇ ਸੀ। ਹੈਂ, ਨਜਾਇਜ਼ ਸਾਡੇ ਆਉਂਦੇ ਹੀ ਉਹਨਾਂ ਨੇ ਕਾਪੇ, ਉਹਨਾਂ ਸੋਚਿਆ ਕਿਸੇ ਉਹ ਪਤਾ ਨਹੀਂ ਕੌਣ ਸੀ ਕੌਣ ਨਹੀਂ, ਤੇ ਆਉਂਦੇ ਹੀ ਸਾਡੇ ਸ਼ੁਰੂ ਕਰ ਦਿੱਤੇ ਉਹਨਾਂ ਨੇ ਕਾਪੇ ਤੇ ਅਸੀਂ ਗੇਟ ਹੀ ਨਹੀਂ ਖੋਲ੍ਹਿਆ ਡਰਦੇ ਮਾਰਿਆਂ ਨੇ। ਉਹ ਤਾਂ ਸਾਨੂੰ ਵੀ ਨਹੀਂ ਪਤਾ ਕਿ ਉਹ ਸਾਡੇ ਨਾਲ ਕਿਉਂ ਐਵੇਂ ਕੀਤਾ ਸਾਡੇ ਨਾਲ ਝੂਠਾ। ਪਹਿਲੇ ਵੀ ਸਾਡੇ ਨਾਲ ਪਹਿਲੇ ਉਹਨਾਂ ਨਜਾਇਜ਼ ਪਰਚਾ ਪਵਾਇਆ ਸਾਡੇ ਮੁੰਡਿਆਂ ਤੇ, ਹੈਂ, ਤੇ ਨਜਾਇਜ਼ ਹੀ ਸਾਡੇ ਧੱਕਾ ਕਰਦੇ। ਵੇਖੋ ਅਸੀਂ ਕੀ ਕਰਦੇ ਹਾਂ, ਅਸੀਂ ਇੰਨੀ ਗੁੰਡਾਗਰਦੀ ਆ। ਵੇਖੋ ਮੇਰੀ ਮੰਮੀ ਦਿਮਾਗੀ ਹੈ ਵਿਚਾਰੇ, ਇਹਨਾਂ ਦਾ ਕੀ ਬਣੇਗਾ? ਕੱਲ੍ਹ ਮੇਰੀ ਮੰਮੀ ਇੱਕਦਮ ਡਿੱਗ ਗਏ ਹੈ ਟੈਨਸ਼ਨ ਨਾਲ। ਉੱਤੋਂ ਕਹਿੰਦੇ ਤੁਹਾਡੇ ਭਰਾਵਾਂ ਨੂੰ ਅਸੀਂ ਮਾਰ ਕੇ ਜਾਣਾ, ਜੋ ਮਰਜ਼ੀ ਹੋ ਜਾਵੇ। ਸਾਡੀ ਮੰਗ ਇਹ ਆ ਉਹ ਬੰਦੇ ਫੜੇ ਜਾਣ, ਉਹਨਾਂ ਦੀ ਗੁੰਡਾਗਰਦੀ ਬੰਦ ਹੋਵੇ, ਉਹਨਾਂ ਦੇ ਪਰਚੇ ਕੱਟੇ ਜਾਣ। ਉਹਨਾਂ ਨੂੰ ਪਤਾ ਕਿਵੇਂ ਲੱਗੇਗਾ ਅਸੀਂ ਇਹ ਕੰਮ ਕਿਵੇਂ ਕਰਨੇ।
7 ਨੰਬਰ ਚੁੰਗੀ ਤੇ ਮੇਰਾ ਬੇਟਾ ਵਿਆਹਿਆ ਪ੍ਰਿੰਸ, ਉਹਨੇ ਲਵ ਮੈਰਿਜ ਕਰਾਈ, ਉਹਦੇ ਪੂਰੇ ਪਰਿਵਾਰ ਦੀ ਸਹਿਮਤ ਨਾਲ ਕਰਾਈ ਹੈ। ਲੇਕਿਨ ਉਹਦੇ ਜਿਹੜੇ ਚਾਚੇ ਤਾਏ ਨੇ ਉਹ ਮੇਰੇ ਬੇਟੇ ਦੇ ਪਿੱਛੇ, ਉਹਨਾਂ ਦੇ ਬੱਚੇ ਜਿਹੜੇ ਸਾਰੇ ਉਹ ਬੇਟੇ ਮੇਰੇ ਦੇ ਉਦੋਂ ਦੇ ਦੁਸ਼ਮਣ ਬਣੇ ਜਦੋਂ ਦਾ ਉਹਨੇ ਵਿਆਹ ਕਰਾਇਆ। ਉਸ ਤੋਂ ਬਾਅਦ ਉਹ ਤਾਂ ਜਾਂਦੀ ਨਹੀਂ, ਮੇਰੀ ਨੂੰਹ ਨਹੀਂ ਜਾਂਦੀ, ਨਾ ਮੇਰਾ ਬੇਟਾ ਜਾਂਦਾ ਉੱਥੇ। ਉਹਨਾਂ ਨੂੰ ਮੇਰੇ ਮੁੰਡੇ ਨੂੰ ਜਾਨ ਦਾ ਪੂਰੀ ਜਾਨ ਉਹਦੀ ਲੈਣ ਨੂੰ ਫਿਰ ਰਹੇ ਨੇ। ਇਸ ਕਰਕੇ ਮੈਨੂੰ ਖਤਰਾ। ਜਿੱਥੇ ਵੀ ਮਿਲਦੇ ਨੇ, ਜਿੱਥੇ ਵੀ ਉਹਨੂੰ ਮਿਲਦੇ ਨੇ ਨਾ, ਉੱਥੇ ਕਾਪੇ ਲੈ ਕੇ ਉਹਦੇ ਪਿੱਛੇ ਭੱਜਦੇ ਨੇ ਔਰ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦੇ। ਦੋ ਵਾਰੀ ਤਾਂ ਉਹਨੂੰ ਮਾਰਿਆ ਉਹਨਾਂ ਨੇ। ਰਾਤੀ ਮੇਰਾ ਬੇਟਾ ਗਿਆ ਸੀ ਬਾਹਰ ਦੁਕਾਨ ਤੇ ਸਮਾਨ ਲੈਣ, ਉਹਨੂੰ ਮੈਂ ਸਮਾਨ ਲੈਣ ਭੇਜਿਆ, ਇਹ ਉੱਧਰੋਂ ਸਾਰੇ ਕਾਪੇ ਕੂਪੇ ਲੈ ਕੇ ਆਏ। ਮੁਹੱਲੇ ਦੇ ਵਿੱਚ ਸਾਡੇ ਕੋਈ ਮੁੰਡਾ ਨਹੀਂ ਸੀ, ਕਿਤੇ ਬਰਥਡੇ ਸੀ, ਉਹ ਜਨਮ ਦਿਨ ਤੇ ਗਏ ਹੋਏ ਸੀ। ਘਰੇ ਅਸੀਂ ਇਕੱਲੀਆਂ ਸੀ, ਮੇਰੀਆਂ ਨੋਵਾਂ ਸੀ ਘਰੇ, ਮੇਰਾ ਪੋਤਰਾ ਸੀ ਛੋਟਾ ਜਿਹਾ, ਮੈਂ ਸੀ ਘਰੇ। ਉਹਨਾਂ ਨੇ ਕਾਪੇ ਮਾਰੇ, ਇੱਧਰ ਸਾਹਮਣੇ ਸਲੀਮ ਦੇ ਘਰੇ ਮਾਰੇ ਕਾਪੇ, ਇੱਧਰ ਪਹਿਲੇ ਸਾਫ ਪੂਰੇ ਘਰ ਪੂਰੇ ਗਲੀ ਦੇ ਵਿੱਚ ਕਾਪੇ, ਉਹ ਪੂਰੇ ਗੇਟ ਤੋੜਦੇ ਹੀ ਆਏ।
ਕਿੰਨੇ ਕੁ ਘਰਾਂ ਦੇ ਗੇਟ?
4-5 ਘਰਾਂ ਦੇ ਉਹਨਾਂ ਨੇ ਗੇਟ ਤੋੜੇ। ਉਸ ਤੋਂ ਬਾਅਦ ਲਾਸਟ 'ਚ ਸਾਡੇ ਘਰੇ ਆਏ, ਪ੍ਰਿੰਸ ਦਾ ਘਰ ਪੁੱਛ ਕੇ ਉਹਨੇ ਪ੍ਰਿੰਸ ਦੇ ਘਰੇ ਕਾਪੇ ਮਾਰੇ। ਅਸੀਂ ਆਪਣੀ ਜਾਨ ਮਸਾਂ ਬਚਾਈ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਸਾਨੂੰ। ਮੇਰਾ ਛੋਟਾ ਬੱਚਾ ਸੀ ਘਰੇ, ਮੇਰੀਆਂ ਨੋਵਾਂ ਸੀ। ਉਸ ਤੋਂ ਬਾਅਦ ਉਹਨਾਂ ਨੇ ਕਾਪੇ ਕੂਪੇ ਮਾਰੇ, ਸਾਨੂੰ ਗਾਲੀ ਗਲੋਚ ਕੀਤਾ ਹੈ। ਕਾਫੀ 15-20 ਮੁੰਡੇ ਸੀ ਤੇ ਉਹਨਾਂ ਨੇ ਹਵਾਈ ਫਾਇਰ ਕੀਤੇ ਨੇ। ਉਹ ਕਹਿੰਦੇ ਬਾਹਰ ਨਿਕਲੋ, ਸਾਨੂੰ ਗਾਲੀ ਗਲੋਚ ਕਰਕੇ ਸਾਨੂੰ ਗੰਦੀਆਂ ਗਾਲਾਂ ਕੱਢੀਆਂ ਉਹਨਾਂ ਨੇ। ਮੋਟਰਸਾਈਕਲ ਸਾਡੀ ਗਲੀ ਦੇ ਵਿੱਚ ਖੜੇ ਸੀ, ਮੋਟਰਸਾਈਕਲ ਇੱਕ ਲੈ ਗਏ ਚਾਬੀ ਲਾ ਕੇ ਔਰ ਦੂਸਰੀ ਐਕਟਿਵਾ ਖੜੀ ਸੀ ਸਾਡੀ, ਐਕਟਿਵਾ ਤੋੜ ਕੇ ਗਏ ਨੇ। ਤੇ ਉਸ ਤੋਂ ਬਾਅਦ ਉਹ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਪੁਲਿਸ ਨੂੰ ਫੋਨ ਕਰ ਰਹੇ ਹਾਂ, ਉਸ ਤੋਂ ਬਾਅਦ ਉਹ ਚਲੇ ਗਏ ਪੁਲਿਸ ਵਾਲੇ। ਹਾਂਜੀ, ਕੈਂਟ ਥਾਣੇ ਅਸੀਂ SSO ਸਾਹਿਬ ਆਏ ਨੇ, ਖੁਦ ਆਪ ਮੌਕੇ ਤੇ ਆਏ ਨੇ ਤੇ ਉਹਨਾਂ ਨੇ ਆ ਕੇ ਦੇਖਿਆ ਸਾਡਾ ਇੱਥੇ ਮੋਟਰਸਾਈਕਲ ਤੋੜ ਕੇ ਸਾਰਾ ਮੋਟਰਸਾਈਕਲ ਖਿਲਾਰਿਆ ਉਹਨਾਂ ਨੇ।
ਔਰ ਉਸ ਤੋਂ ਬਾਅਦ ਸਰ ਸਾਰਾ ਦੇਖ ਕੇ ਗਏ, ਕਿਹੜੇ ਕਿਹੜੇ ਗੇਟ ਤੋੜੇ, ਜਿੰਨੇ ਵੀ ਗੇਟ ਉਹਨਾਂ ਨੇ ਸਾਡੇ ਮਹੱਲੇ 'ਚ ਤੋੜੇ ਨੇ, ਚਾਰ ਪੰਜ ਗੇਟ, ਉਹ ਸਾਰੇ ਦੇਖ ਕੇ ਗਏ ਨੇ ਮੌਕੇ ਤੇ। ਸਾਰੇ ਕਾਪੇ ਵੱਜੇ ਹੋਏ ਨੇ, ਜੇ ਤੁਸੀਂ ਕਹੋਗੇ ਤੇ ਅਸੀਂ ਤੁਹਾਨੂੰ ਦਿਖਾ ਸਕਨੇ ਸਰ। ਮੈਨੂੰ ਇਹੋ ਮੰਗ ਹੈ ਕਿ ਮੇਰੇ ਬੇਟੇ ਨੂੰ ਜਾਨ ਦਾ, ਸਾਡੇ ਮੁੰਡਿਆਂ ਨੂੰ, ਸਾਰਿਆਂ ਨੂੰ, ਬਿਲਡਿੰਗ ਵਾਲਿਆਂ ਨੂੰ ਖਤਰਾ ਹੈ। ਇਹ ਉੱਥੇ ਜਿਹੜੀ ਵੀ ਲੜਾਈ ਉੱਥੇ 7 ਨੰਬਰ ਚੁੰਗੀ ਤੇ ਗਵਾਲ ਟੋਲੀ 'ਚ ਹੁੰਦੀ ਆ, ਉਹ ਸਾਡੇ ਬੱਚਿਆਂ ਦਾ ਨਜਾਇਜ਼ ਨਾਂ ਲਿਖਾਉਂਦੇ ਨੇ। ਜਦੋਂ ਵੀ ਲੜਾਈ ਹੁੰਦੀ ਆ, ਉਹ ਸਾਡੇ ਬੱਚਿਆਂ ਦਾ ਨਾਂ ਲਿਖਾਉਂਦੇ। ਕਦੀ ਤਾਂ ਉਹ ਕਹਿੰਦੇ ਨੇ ਸਲੀਮ ਆਂਦਾ ਹੈ, ਕਦੀ ਪ੍ਰਿੰਸ ਆਂਦਾ ਹੈ। ਸਾਡੇ ਬੱਚੇ ਘਰੇ ਬੈਠੇ ਹੁੰਦੇ ਨੇ, ਉਹ ਸਾਡੇ ਘਰੇ ਬੈਠੇ ਬੱਚਿਆਂ ਦਾ ਨਾਂ ਲਿਖਾਉਂਦੇ ਨੇ ਸਰ। ਉਹ ਬੇਨਜਾਇਜ਼ ਸਾਡੇ ਮੇਰੇ ਮੁੰਡੇ ਦੇ ਤੇ ਬਿਲਕੁਲ ਹੀ ਉਹਨਾਂ ਨੇ ਨਾ ਮਾਰ ਦੇਣਾ ਸੀ ਰਾਤੀ ਉਹਨਾਂ ਨੂੰ, ਉਹਦੇ ਪਿੱਛੇ ਭੱਜੇ। ਸਰ, ਮੇਰੀ ਬੇਨਤੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਔਰ ਮੇਰੇ ਬੇਟੇ ਨੂੰ ਪੂਰੀ ਤਰ੍ਹਾਂ ਉਹਦੀ ਸੇਫਟੀ ਕੀਤੀ ਜਾਵੇ ਸਰ।
ਮੇਰਾ ਨਾਮ ਸਾਦੀਆ ਹੈ। ਹਾਂਜੀ, ਸਾਡਾ ਘਰ ਵੀ ਤੋੜਿਆ ਜੀ। ਇਹ ਮੈਂ ਆਪਣੇ ਸਹੁਰਿਆਂ ਦੇ ਰਹਿੰਦੀ ਸੀ। ਮੇਰੀ ਮੰਮੀ ਦੀ ਤਬੀਅਤ ਨਹੀਂ ਠੀਕ ਸੀ, ਮੈਂ ਆਪਣੇ ਪੇਕਿਆਂ ਦੇ ਆਈ ਹੋਈ ਸੀ ਰਾਤ, ਇੱਥੇ ਰਹੀ ਆਪਣੀ ਮੰਮੀ ਕੋਲ। ਤੇ ਰਾਤ ਨੂੰ ਘੱਟੋ ਘੱਟ 50-60 ਬੰਦੇ ਸੀ ਜਿਹੜੇ ਮੇਰੀ ਘਰੇ ਆ ਕੇ ਜਿਨ੍ਹਾਂ ਨੇ ਗਲ ਪਏ, ਗੇਟ ਤੋੜਿਆ, ਸਾਡਾ ਵਹੀਕਲ ਬਾਹਰ ਖੜਾ ਸੀ, ਸਾਰਾ ਤੋੜ ਕੇ, ਮੇਰੀ ਸਕੂਟਰੀ ਮੈਂ ਵਹੀਕਲ ਲੈ ਕੇ ਆਂਦਾ, ਉਹ ਸਾਰੀ ਤੋੜਤੀ ਉਹਨਾਂ ਨੇ ਵਹੀਕਲ ਮੇਰਾ ਹੈ। ਉੱਤੋਂ ਧਮਕੀਆਂ ਦੇ ਕੇ ਗਏ, ਤੁਸੀਂ ਆਪਦੇ ਭਰਾ ਬਾਹਰ ਕੱਢੋ, ਤੁਹਾਡੇ ਭਰਾਵਾਂ ਨੂੰ ਅਸੀਂ ਮਾਰ ਕੇ ਜਾਣਾ, ਜੋ ਮਰਜ਼ੀ ਹੋ ਜਾਵੇ। ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੀ, ਸਾਡੇ ਨਾਲ ਕੋਈ ਨਹੀਂ ਸੀ ਤੇ ਨਾ ਸਾਡਾ ਕੋਈ ਉਹਨਾਂ ਨਾਲ, ਅਸੀਂ ਨਾ ਉਹਨਾਂ ਨੂੰ ਜਾਣਦੇ ਸੀ। ਹੈਂ, ਨਜਾਇਜ਼ ਸਾਡੇ ਆਂਦੇ ਹੀ ਉਹਨਾਂ ਨੇ ਕਾਪੇ, ਉਹਨਾਂ ਸੋਚਿਆ ਕਿਸੇ ਉਹ ਪਤਾ ਨਹੀਂ ਕੌਣ ਸੀ ਕੌਣ ਨਹੀਂ, ਤੇ ਆਂਦੇ ਹੀ ਸਾਡੇ ਸ਼ੁਰੂ ਕਰ ਦਿੱਤੇ ਉਹਨਾਂ ਨੇ ਕਾਪੇ, ਤੇ ਅਸੀਂ ਗੇਟ ਹੀ ਨਹੀਂ ਖੋਲ੍ਹਿਆ ਡਰਦੇ ਮਾਰਿਆਂ ਨੇ। ਉਹ ਤਾਂ ਸਾਨੂੰ ਵੀ ਨਹੀਂ ਪਤਾ ਕਿ ਉਹ ਸਾਡੇ ਨਾਲ ਕਿਉਂ ਐਵੇਂ ਕੀਤਾ ਸਾਡੇ ਨਾਲ। ਝੂਠਾ ਪਹਿਲੇ ਵੀ ਸਾਡੇ ਨਾਲ, ਪਹਿਲੇ ਉਹਨਾਂ ਨੇ ਨਜਾਇਜ਼ ਪਰਚਾ ਪਵਾਇਆ ਸਾਡੇ ਮੁੰਡਿਆਂ ਤੇ, ਹੈਂ, ਤੇ ਨਜਾਇਜ਼ ਹੀ ਸਾਡੇ ਧੱਕਾ ਕਰਦੇ। ਵੇਖੋ ਅਸੀਂ ਕੀ ਕਰਦੇ ਹਾਂ, ਅਸੀਂ ਇੰਨੀ ਗੁੰਡਾਗਰਦੀ ਆ। ਵੇਖੋ ਮੇਰੀ ਮੰਮੀ ਦਿਮਾਗੀ ਹੈ ਵਿਚਾਰੇ, ਇਹਨਾਂ ਦਾ ਕੀ ਬਣੇਗਾ? ਕੱਲ੍ਹ ਮੇਰੀ ਮੰਮੀ ਇੱਕਦਮ ਡਿੱਗ ਗਏ ਹੈ ਟੈਨਸ਼ਨ ਨਾਲ। ਉੱਤੋਂ ਕਹਿੰਦੇ ਤੁਹਾਡੇ ਭਰਾਵਾਂ ਨੂੰ ਅਸੀਂ ਮਾਰ ਕੇ ਜਾਣਾ, ਜੋ ਮਰਜ਼ੀ ਹੋ ਜਾਵੇ। ਸਾਡੀ ਮੰਗ ਇਹ ਆ, ਉਹ ਬੰਦੇ ਫੜੇ ਜਾਣ, ਉਹਨਾਂ ਦੀ ਗੁੰਡਾਗਰਦੀ ਬੰਦ ਹੋਵੇ, ਉਹਨਾਂ ਦੇ ਪਰਚੇ ਕੱਟੇ ਜਾਣ। ਉਹਨਾਂ ਨੂੰ ਪਤਾ ਕਿਵੇਂ ਲੱਗੇਗਾ ਅਸੀਂ ਇਹ ਕੰਮ ਕਿਵੇਂ ਕਰਨੇ।